ਅ, ਇਹ ਰੂਟੀਨ ਚੈਕਿੰਗ ਹੈ ਜੀ, ਜਿਹੜੀ ਅਸੀਂ ਅਕਸਰ ਜਿਹੜੀ ਹੈਗੀ ਹੈ ਕਰਦੇ ਰਹਿੰਦੇ ਹਾਂ, ਤਾਂ ਕਿ ਜਿਹੜੀਆਂ ਅ, ਸ਼ਹਿਰ ਦੇ ਵਿੱਚ ਵੀ ਜਿਹੜੀਆਂ ਰੋਡ ਸੇਫਟੀ ਨੂੰ ਲੈ ਕੇ ਸਾਡੀ ਰੂਟੀਨ ਚੈਕਿੰਗ ਚੱਲਦੀ ਰਹਿੰਦੀ ਹੈ ਔਰ ਪ੍ਰੋਪਰ ਜਿਹੜੀ ਹੈਗੀ ਹੈ ਸੇਫਟੀ ਰੱਖ ਕੇ ਸਾਰੇ ਬੰਦੇ ਆਪਣਾ ਜਿਵੇਂ ਹੈਲਮਟ ਪਾ ਕੇ ਰਾਈਡ ਕਰਨ ਬਾਈਕ ਜਿਹੜੀ ਹੈਗੀ ਹੈ, ਔਰ ਜਿਸ ਤਰ੍ਹਾਂ ਪਿੱਛੇ ਜੇ ਇੰਸਟਰਕਸ਼ਨਸ ਸੀਟ ਬੈਲਟ ਨੂੰ ਲੈ ਕੇ ਆਈਆਂ ਸੀ, ਤਾਂ ਕੋਈ ਸਾਡਾ ਮਕਸਦ ਕੋਈ ਬਹੁਤਾ ਇਹ ਨਹੀਂ ਕਿ ਅਸੀਂ ਅ, ਸਭ ਦੇ ਚਲਾਨ ਹੀ ਕਰਨ ਨਿਕਲ ਰਹੇ ਹੈਗੇ ਆ, ਲੇਕਿਨ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਰੋਡ ਸੇਫਟੀ ਇਨਸ਼ੋਰ ਕਰੀਏ। ਅਸੀਂ ਅਵੇਅਰਨੈਸ ਵੀ ਕਰਦੇ ਹਾਂ ਨਾਲ ਦੀ ਨਾਲ, ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਭ ਨੂੰ ਇਹ ਬੇਨਤੀ ਵੀ ਕਰਨਾ ਚਾਹਾਂਗੀ ਕਿ ਇਹ ਤੁਹਾਡੀ ਸੇਫਟੀ ਦੇ ਲਈ ਹੈ, ਤੁਹਾਡੀ ਸੁਰੱਖਿਆ ਦੇ ਲਈ ਹੈ। ਬੇਸ਼ੱਕ ਕਦੇ ਆਪਾਂ ਸ਼ਹਿਰ ਦੇ ਵਿੱਚ ਵੀ ਜਾਂਦੇ ਹਾਂ ਤਾਂ ਕਦੇ ਆਪਾਂ ਸੋਚ ਲੈਂਦੇ ਹਾਂ ਕਿ ਜੀ ਹੈਲਮਟ ਪਾਉਣ ਦੀ ਲੋੜ ਨਹੀਂ, ਮੈਂ ਤਾਂ ਨੇੜੇ ਹੀ ਜਾਣਾ ਹੈਗਾ, ਜਾਂ ਸੀਟ ਬੈਲਟ ਲਾਉਣ ਦੀ ਲੋੜ ਹੈ ਨਹੀਂ। ਸੋ ਇਹ ਰੂਲਸ ਜਿਹੜੇ ਹੈਗੇ ਤੁਸੀਂ ਉਹ ਕੰਪਲਾਈ ਕਰੋ। ਚੈਕਿੰਗ ਤਾਂ ਲਗਾਤਾਰ ਚੱਲ ਰਹੀ ਹੈ ਜੀ, ਜਿਸ ਤਰ੍ਹਾਂ ਅਸੀਂ ਨਾਰਮਲੀ ਬਾਹਰ ਹਾਈਵੇਜ਼ ਦੇ ਉੱਤੇ ਜਾਂ ਹੈਵੀ ਵਹੀਕਲਸ ਦੀ, ਟਰੈਕਟਰ ਟਰਾਲੀ, ਸਭ ਤਰ੍ਹਾਂ ਦੀ ਚੈਕਿੰਗ ਅਸੀਂ ਕਰਦੇ ਹਾਂ। It's a part of checking, routine checking ਹੈ।